ਗਾਣਾ ਤੋਰਾ ਚਾਹ ਕਰੋ, ਆਪਣੀ ਰਾਖੀ ਆਪ ਕਰੋ, ਕੱਲੇ ਕੱਲੇ ਮਾਰ ਨਾ ਖਾਓ।
ਇਸ ਟਾਈਮ ਆਪਾਂ ਖੜੇ ਹਾਂ ਖਨੌਰੀ ਬਾਰਡਰ ਤੇ। ਆਪਣੇ ਵਿੱਚ ਯਾਦ ਕਿਸਾਨੀ ਅੰਦੋਲਨ ਦੇ ਮੋਰਚਾ ਤੁਹਾਨੂੰ ਪਤਾ ਵੀ ਕਿੰਨੇ ਟਾਈਮ ਦਾ ਚੱਲ ਰਿਹਾ ਹੈ, ਤਿੰਨ ਮਹੀਨੇ ਹੋ ਚੁੱਕੇ ਨੇ, ਫਰਵਰੀ ਦਾ ਚੱਲ ਰਿਹਾ ਹੈ। ਹੁਣ ਆਪਣੇ ਵਿੱਚ ਵੀਰ ਜੀ ਖੜੇ ਨੇ ਯਾਦਵਿੰਦਰ ਜੀ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਕਿ ਅ- ਅੱਗੇ ਆਪਣਾ ਕੀ ਮੋਰਚਾ ਹੋਏਗਾ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਵੀਰ ਜੀ, ਤੁਸੀਂ ਦੱਸੋ ਕਿ ਅੱਗੇ ਆਪਣਾ ਕੀ ਮੋਰਚਾ ਹੋਏਗਾ ਜੀ?
ਮੈਂ ਯਾਦਵਿੰਦਰ ਸਿੰਘ ਬੁਰੜ, ਬੀਕੇਯੂ ਏਕਤਾ ਆਜ਼ਾਦ। ਇਹ ਜਿਹੜਾ ਆਪਣਾ ਦੋਵੇਂ ਫੋਰਮਾਂ ਵੱਲੋਂ ਬਾਈ ਤਰੀਕ ਦਾ ਐਲਾਨਿਆ ਹੋਇਆ ਪ੍ਰੋਗਰਾਮ ਹੈ, ਇਹਦੇ ਵਿੱਚ ਸੌ ਤਰੀਕ ਸੌ ਦਿਨ ਪੂਰੇ ਹੋਣ ਜਾ ਰਹੇ ਨੇ। ਦੋਵੇਂ ਫੋਰਮਾਂ ਵੱਲੋਂ ਬਹੁਤ ਵੱਡੀ ਪੱਧਰ ਤੇ ਐਲਾਨ ਹੋ ਚੁੱਕੇ ਨੇ, ਕਿਉਂਕਿ ਸਾਡੇ ਭਾਰਤ ਦੇ ਕੋਨੇ-ਕੋਨੇ ਤੋਂ ਇਹ ਚਾਰੇ ਬਾਰਡਰਾਂ ਦੇ ਉੱਤੇ ਸਾਡੇ ਕਿਸਾਨ, ਨੌਜਵਾਨ, ਬਜ਼ੁ- ਅ, ਬਜ਼ੁਰਗ, ਮਾਵਾਂ, ਭੈਣਾਂ ਦਾ ਲੱਖਾਂ ਦਾ ਇੱਥੇ ਇਕੱਠ ਹੋਣਾ। ਇਸ ਕਰਕੇ ਅਸੀਂ ਸਾਰੇ ਦੋਵੇਂ ਫੋਰਮਾਂ ਵੱਲੋਂ, ਅਸੀਂ ਜਿਹੜੇ ਲੋਕ ਪਿੰਡਾਂ ਦੇ ਵਿੱਚ ਬੈਠੇ ਨੇ, ਸਾਡੀਆਂ ਪਿੰਡਾਂ ਇਕਾਈਆਂ ਦੀਆਂ ਟੀਮਾਂ ਨੇ, ਦੋਵੇਂ ਫੋਰਮਾਂ ਦੀਆਂ, ਬਲਾਕਾਂ ਦੀਆਂ ਟੀਮਾਂ ਨੇ ਤੇ ਜ਼ਿਲ੍ਹਿਆਂ ਦੀਆਂ ਟੀਮਾਂ ਨੇ, ਉਹਨਾਂ ਨੂੰ ਅਸੀਂ ਪੁਰਜ਼ੋਰ ਅਪੀਲ ਕਰਦੇ ਹਾਂ ਵੀ ਜਿਹੜਾ ਆਪਣਾ ਇਹ ਬਾਈ ਤਰੀਕ ਵਾਲਾ ਪ੍ਰੋਗਰਾਮ ਆ, ਇਹ ਇੱਕ ਖਾਸ ਪ੍ਰੋਗਰਾਮ ਆ ਆਪਣਾ। ਇਹ ਸਰਕਾਰ ਨੂੰ ਪੂਰਾ ਪ੍ਰੈਸ਼ਰ ਦੇਣ ਦੇ ਅ, ਕਾਬਲੀਅਤ ਰੱਖਦਾ, ਕਿਉਂਕਿ ਇਹ ਅੰਦੋਲਨ ਦੀ ਇੱਕ ਅਹਿਮਤ ਦਿਨ ਵਾਲਾ ਇਹ ਦਿਨ ਮੰਨਿਆ ਜਾਣਾ, ਕਿਉਂਕਿ ਇਹ ਇਤਿਹਾਸ ਦੇ ਵਿੱਚ ਆਉਣ ਵਾਲੇ ਦਿ- ਦਿਨਾਂ ਦੇ ਵਿੱਚ ਦਰਜ ਹੋਣਾ ਹੈ। ਤੇ ਇੱਕ ਜਿਹੜਾ ਇਹ ਪ੍ਰੋਗਰਾਮ ਆ, ਇਹਨੂੰ ਕੋਈ ਇਹ ਨਾ ਸਰਸਰੀ ਨਾ ਗੱਲ ਸਮਝੇ ਵੀ ਸਰਕਾਰ, ਇਹ ਦੋਏ ਸਰਕਾਰਾਂ ਨੇ, ਪੰਜਾਬ ਦੀ ਹੋਵੇ ਚਾਹੇ ਹਰਿਆਣੇ ਦੀ ਹੋਵੇ ਜਾਂ ਆਉਣ ਵਾਲੀ ਕੇਂਦਰ ਦੀ ਸਰਕਾਰ ਆ, ਇਹ ਪ੍ਰੈਸ਼ਰ ਆ ਜਿਹੜਾ ਇਹ ਸਾਡਾ ਬਾਈ ਤਰੀਕ ਨੂੰ ਮਤਲਬ ਬਹੁਤ ਜ਼ਿਆਦਾ ਤਿੰਨੇ ਸਰਕਾਰਾਂ ਦੇ ਉੱਤੇ ਪੈਣ ਜਾ ਰਿਹਾ। ਇਸ ਕਰਕੇ ਅਸੀਂ ਅਪੀਲ ਕਰਦੇ ਹਾਂ ਦੋਵੇਂ ਫੋਰਮਾਂ ਵੱਲੋਂ ਵੀ ਜਿੰਨੇ ਵੀ ਸਾਡੇ ਲੋਕ, ਕਿਸਾਨ, ਮਜ਼ਦੂਰ ਵੀਰ ਸਾਡੇ ਹੈਗੇ ਨੇ ਪਿੰਡਾਂ ਦੇ ਵਿੱਚੋਂ, ਆਪਣੇ ਜਿਹੜੇ ਇਹ ਵੋਟ ਵਟੋਰੂ ਟੋਲਿਆਂ ਦੀਆਂ ਇਹਨਾਂ ਦਾ ਖਹਿੜਾ ਛੱਡ ਕੇ, ਪਿੱਛਾ ਛੱਡ ਕੇ, ਕਿਉਂਕਿ ਜੇ ਆਪਾਂ ਨੇ ਹੁਣ ਹਸ- ਫਸਲਾਂ ਤੇ ਨਸਲਾਂ ਦਾ ਜਿਹੜਾ ਆਪਣਾ ਹੁਣ ਕੋਈ ਐਡੀ ਬਹੁਤ ਵੱਡੀ ਗੱਲ ਹੋ ਗਈ, ਕਿਉਂਕਿ ਹੁਣ ਤਾਂ ਆਪਣੀ ਹੋਂਦ ਦੀ ਲੜਾਈ ਆ। ਹੁਣ ਤਾਂ ਮਸਲਾ ਆਪਣਾ, ਕਿਉਂਕਿ ਬਹੁਤ ਪਿੱਛੇ ਆ, ਆਪਾਂ ਨੇ ਦੋ ਹਜ਼ਾਰ ਵੀਹ ਦੇ ਵਿੱਚ ਵੀ ਘੋਲ ਲੜਿਆ ਸੀ। ਇਹ ਕੋਈ ਅਸੀਂ ਨਵੀਆਂ ਮੰਗਾਂ ਨਹੀਂ ਮਨਾਉਣ ਚੱਲੇ, ਇਹ ਤਾਂ ਜਿਹੜੀਆਂ ਉਹਨਾਂ ਨੇ ਮੰਗਾਂ ਮੰਨੀਆਂ ਹੋਈਆਂ ਸੀ, ਉਹਦੇ ਲ- ਦਰਮਿਆਨ ਅਸੀਂ ਲਾਗੂ ਕਰਾਉਣ ਲਈ ਸਰਕਾਰ, ਗੂੰਗੀ ਬੋਲੀ ਸਰਕਾਰ ਨੂੰ ਅਸੀਂ ਜਾਨ ਯਾਦ ਕਰਵਾਇਆ ਸੀ, ਪਰ ਉਹਨਾਂ ਨੇ ਸਾਨੂੰ ਅੱਗੇ ਬਾਰਡਰ ਨਹੀਂ ਪ- ਟੱਪਣ ਦਿੱਤਾ। ਤਾਂ ਕਿ ਆਉਣ ਵਾਲੀ ਸਰਕਾਰ ਕਿਸੇ ਦੀ ਵੀ ਆਉਂਦੀ ਆ, ਜਿੰਨਾ ਚਿਰ ਸਾਡੇ ਮਸਲੇ ਹੱਲ ਨਹੀਂ ਹੁੰਦੇ, ਓਨਾ ਚਿਰ ਅਸੀਂ ਬਾਰਡਰਾਂ 'ਤੇ ਬੈਠਾਂਗੇ। ਜੇ ਰਾਹ ਖੁੱਲ੍ਹਦੇ ਤਾਂ ਅਸੀਂ ਦਿੱਲੀ ਜਾ ਕੇ ਆਪਣੇ ਮਸਲੇ ਹੱਲ ਕਰਾਵਾਂਗੇ।
ਕਾਫੀ ਮਹੀਨਿਆਂ ਤੋਂ ਬੈਠੇ ਇੱਥੇ ਯੂਪੀ ਤੋਂ ਆਏ ਹੋਏ ਨੇ ਵੀਰ ਜੀ, ਆਪਾਂ ਉਹਨਾਂ ਨਾਲ ਵੀ ਗੱਲ, ਬਿਹਾਰ ਤੋਂ ਆਏ ਹੋਏ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਕੀ ਨਾਂ ਵੀਰ ਜੀ ਆਪਣਾ?
मेरा नाम अरुण सिन्हा है, जत्थेबंदी का नाम बिहारी कृषि परिवार बिहार।
ਠੀਕ ਹੈ ਜੀ, ਤੁਸੀਂ ਹੁਣ ਆਪਣਾ ਤੁਹਾਨੂੰ ਪਤਾ ਵੀ ਸੰਯੁਕਤ ਮੋਰਚਾ, ਕਿਸਾਨ ਮੋਰਚਾ ਚੱਲ ਰਿਹਾ ਹੈ, ਤੇ ਇਹਦੇ ਬਾਰੇ ਤੁਸੀਂ ਕੀ ਕਹੋਗੇ?
जी। इसके बारे में मैं इतना ही कहूँगा कि।
ये जो मोर्चा है और ये जो आंदोलन है, ये किसी खास तबके के लिए और छोटी जमात के लिए नहीं है। ये केवल नस्ल और फसल बचाने का आंदोलन नहीं है, ये पूरे देश को बचाने का आंदोलन है और सच पूछिए संविधान बचाने का आंदोलन है। और सच पूछिए तो अगर इस देश को अपराध मुक्त करना है तो कंगाली से दूर होते ही अपराध मुक्त देश होगा। इसलिए ये अपराध मुक्त देश बनाने का भी आंदोलन है और सचमुच एक खूबसूरत भारत को पूरी दुनिया में बेहतरीन और सबसे खूबसूरत भारत बनाने का ये आंदोलन है। और इसलिए ये सोच समझ करके ये आंदोलन है कि कोई इसे मजाक न समझे कि वो कुछ दिन और कुछ महीने और कुछ साल बैठ करके चले जाएंगे। ये सारी चीज़ें हासिल करके ही ये जाएंगे, चाहे वो बरसों बरसों लगेगा। यही बात है इस आंदोलन के पीछे।
ਸਰ, ਆਪਣੇ ਮੋਰਚੇ ਨੂੰ ਲੈ ਕੇ ਤੁਸੀਂ ਕੀ ਕਹੋਗੇ?
ਸੋ ਪਹਿਲਾਂ ਤਾਂ ਸਾਰੇ ਜਿਹੜੇ ਆਪਣੇ ਸਰੋਤੇ ਆ, ਆਪਣੇ ਚੈਨਲ ਨੂੰ ਫੋਲੋ ਕਰਦੇ ਆ, ਜਿਹੜੇ ਆਪਣੇ ਪੇਜ ਨੂੰ ਦੇਖਦੇ ਆ, ਉਹਨਾਂ ਨੂੰ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਅੰਦੋਲਨ ਨੇ ਇੱਕ ਰਾਹ ਪੱਧਰਾ ਕਰਨਾ ਹੈ। ਉਹ ਰਾਹ ਪੱਧਰਾ ਇਹ ਹੈ ਕਿ ਜਿਹੜਾ ਸਾਡਾ ਇਹ ਅੰਦੋਲਨ ਹੈ, ਇਸ ਅੰਦੋਲਨ ਨੇ ਇੱਕ ਤਾਂ ਜਿਹੜੀ ਪਿੱਛੇ ਸਾਡੇ ਕਾਂਗਰਸ ਪਾਰਟੀ ਦੀ ਸਰਕਾਰ ਰਹੀ, ਜਿਹੜੀ ਸਰਕਾਰ ਨੇ ਇਹ ਮੰਗਾਂ ਕੋਈ ਅੱਜ ਦੀਆਂ ਨਹੀਂ, ਜੇਕਰ ਸਵਾਮੀਨਾਥਨ ਕਮਿਸ਼ਨ ਦੀਆਂ ਸਿਫਾਰਸ਼ਾਂ ਤਾਂ ਉਹਦੇ ਉਹਨਾਂ ਨੇ ਕਮਿਸ਼ਨ ਬਣਾਇਆ, ਉਹਨਾਂ ਨੇ ਲਾਗੂ ਕਰਨੀਆਂ ਸੀ, ਉਹ ਕਰੀਆਂ ਨਹੀਂ। ਅੱਜ ਇਸ ਅੰਦੋਲਨ ਨੇ ਉਸ ਪਾਰਟੀ ਨੂੰ ਮਜਬੂਰ ਕਰਤਾ ਕਿ ਆਪਣੇ ਚੋਣ ਮੈਨੀਫੈਸਟੋ ਦੇ ਵਿੱਚ ਉਹਨਾਂ ਨੂੰ ਇਹ ਪਾਉਣਾ ਪਿਆ। ਜੇਕਰ ਉਹਨਾਂ ਦੀ ਸਰਕਾਰ ਬਣਦੀ ਹੈ ਤਾਂ ਉਹ ਪਹਿਲ ਦੇ ਆਧਾਰ 'ਤੇ ਉਹਨਾਂ ਨੂੰ ਲਾਗੂ ਕਰਨਾ ਪੈਣਾ, ਇਹ ਅੰਦੋਲਨ ਸਮਾਪਤ ਫੇਰ ਹੋਣਾ। ਦੂਸਰਾ, ਇਸ ਅੰਦੋਲਨ ਨੇ ਰਾਹ ਪੱਧਰਾ ਕਰਨਾ ਹੈ। ਜੇਕਰ ਜਿਹੜੀ ਹੰਕਾਰੀ ਜਮਾਤ ਹੈ, ਜਿਹੜੀ ਭਾਰਤੀ ਜਨਤਾ ਪਾਰਟੀ, ਜਿਹਦਾ ਮੁਖੀ ਮੋਦੀ ਸਾਹਿਬ ਹੈ, ਜੇ ਉਹ ਜਮਾਤ ਹਾਰਦੀ ਹੈ ਤਾਂ ਜਿਹੜਾ ਸੁਪਨੇ ਲੈ ਕੇ ਬੈਠੇ ਲੋਕ ਸੀ, ਉਹ ਸੁਪਨੇ ਆ ਜਿਹੜੇ ਤਹਿਸ ਨਹਿਸ ਹੋ ਜਾਣੇ ਆ। ਤੀਸਰਾ, ਜਿਹੜਾ ਸਾਡੇ ਖੇਤ ਦੇ ਵਿੱਚ ਨਦੀਨ ਹਰਾ ਹੋਇਆ, ਉਹ ਨਦੀਨ ਖਤਮ ਹੋ ਜਾਣਾ ਹੈਗਾ। ਇਹ ਤਿੰਨ ਗੱਲਾਂ ਸਾਡੀਆਂ ਜਿਹੜੀਆਂ ਇਸ ਅੰਦੋਲਨ ਨੇ ਸਾਫ਼ ਕਰਨੀਆਂ ਨੇ। ਇਹ ਅੰਦੋਲਨ ਕੋਈ ਛੋਟਾ ਮੋਟਾ ਨਹੀਂ ਔਰ ਅੰਦੋਲਨ ਮਾਮੂਲੀ ਨਹੀਂ। ਅੰਦੋਲਨ ਇਹ ਬਹੁਤ ਲੰਮੀਆਂ ਤੇ ਉੱਚੀਆਂ ਜਿਹੜੀਆਂ ਕਦਮਾਂ ਪੱਟੂਗਾ।
ਬਾਪੂ ਜੀ, ਇੱਕ ਮੈਨੂੰ ਗੱਲ ਦੱਸੋ, ਬਾਈ ਤਰੀਕ ਨੂੰ ਤੁਸੀਂ ਇਹੋ ਜਿਹਾ ਕੀ ਐਲਾਨ ਕਰਨ ਜਾ ਰਹੇ ਹੋ?
ਬਾਈ ਤਰੀਕ ਨੂੰ ਅਸੀਂ ਇੱਕ ਸੌ ਦਿਨ ਹੋਣ ਤੇ ਐਲਾਨ ਇੱਕ ਪੂਰਾ ਮਤਲਬ ਲੋਕਾਂ ਨੂੰ, ਲੋਕਾਂ ਦੀ ਭੀੜ ਹੈ ਜਿਹੜੀ ਲੋਕਾਂ ਨੂੰ ਦੱਸਣ ਦੱਸਣ ਜਾ ਰਹੇ ਹਾਂ ਕਿ ਸਾਨੂੰ ਸੌ ਦਿਨ ਹੋ ਗਏ ਇੱਥੇ ਬੈਠਿਆਂ ਨੂੰ ਧੁੱਪ ਦੇ ਵਿੱਚ ਸੜਕ ਦੇ ਉੱਤੇ।
ਅੱਗੇ ਇਲੈਕਸ਼ਨ ਨੇਗੇ, ਵੋਟਾਂ ਪੈ ਰਹੀਆਂ, ਵੱਡਾ ਹਿੱਸਾ ਵੋਟਾਂ ਦਾ ਪੈ ਚੁੱਕਿਆ ਹੈ। ਦੋ ਟ- ਅਮ, ਜੂਨ ਨੂੰ ਜਿਹੜਾ ਤਕਰੀਬਨ ਪੂਰੇ ਭਾਰਤ ਦੀਆਂ ਵੋਟਾਂ ਪੈ ਜਾਣੀਆਂ ਤੇ ਚਾਰ ਜੂਨ ਤੱਕ ਸਰਕਾਰ ਬਣ ਜਾਣੀ ਹੈ, ਕਿਸੇ ਪਾਰਟੀ ਦੀ ਆਵੇ। ਅਸੀਂ ਐਲਾਨ ਕਰਾਂਗੇ ਵੱਡਾ ਕਿ ਚਾਰ ਜੂਨ ਨੂੰ ਇੱਥੇ ਲੱਖਾਂ ਦੀ ਗਿਣਤੀ ਦੇ ਵਿੱਚ ਭੀੜ ਹੋਣੀ ਹੈ। ਜਿਹੜਾ ਜਿਹੜੀ ਵੀ ਸਰਕਾਰ ਬਣਦੀ ਹੈ, ਉਹ ਸਰਕਾਰ ਤੋਂ ਇਹਨਾਂ ਨੂੰ ਮੰਗਾਂ ਨੂੰ ਮਨਾਉਣ ਲਈ ਇਹ ਸਾਡੇ ਐਲਾਨ ਹੋਣੇ ਨੇਗੇ।